ਸਰ, ਲਗਾਤਾਰ ਵਿਰੋਧੀਆਂ ਵੱਲੋਂ ਨਿਸ਼ਾਨੇ ਕੱਸੇ ਜਾ ਰਹੇ ਨੇ ਕਿ ਇੱਕ ਤੁਹਾਡੇ ਵੱਲੋਂ ਕਬੱਡੀ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ, ਉਸ ਰਾਣਾ ਬਲਾਚੌਰੀਆ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਨੂੰ ਲੈ ਕੇ ਆਪਣੇ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਜੀ। ਇਸ ਨੂੰ ਵਿਚਾਰ ਬ੍ਰਦਰ ਪਹਿਲਾਂ ਤਾਂ ਚੱਕਿਆ ਗਿਆ ਵੀ ਪਰਮਿਸ਼ਨ ਹੈ, ਸਵਾਲ ਵੀ ਪਰਮਿਸ਼ਨ ਹੀ ਹੈ। ਸਾਡੇ ਕੋਲ 14 ਪਰਮਿਸ਼ਨਾਂ ਨੇ, 13 ਤੋਂ 14। ਇਹ 14 ਹੀ ਪਰਮਿਸ਼ਨਾਂ ਅਸੀਂ ਲੈ ਕੇ ਮੈਡਮ ਡੀਸੀ ਮੈਡਮ ਕੋਲੋਂ ਜਸਟੀਫਾਈ ਕਰਾਉਣੀ ਹੁੰਦੀਆਂ। ਇਹ ਉਹਨਾਂ ਦੀ ਜਸਟੀਫਾਈ ਕੀਤੀ ਹੋਈ ਐਪਲੀਕੇਸ਼ਨ ਮੈਡਮ ਨੇ, ਉਹਨਾਂ ਦੀ ਪਰਮਿਸ਼ਨ ਨੇ। ਬਾਕੀ ਸਾਡੇ ਸਾਰੇ ਪੁਖਤਾ ਪ੍ਰਬੰਧ ਸੀਗੇ, ਸਾਡਾ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਸਾਡੇ ਕੋਲ ਕੋਈ ਢਿੱਲ ਰੱਖੀ ਹੋਈ ਸੀਗੀ। ਹੁਣ ਇਹ ਸ਼ਰਾਰਤੀ ਅਨਸਰਾਂ ਦਾ ਕੋਈ ਨਹੀਂ ਪਤਾ ਹੁੰਦਾ ਵੀਰ ਜੀ ਵੀ ਕਿਸ ਦੇ ਵਿੱਚ ਕਿੱਦਾਂ ਦਾ ਕੋਈ ਬੰਦਾ ਖੜਿਆ। ਅਸੀਂ ਤਾਂ ਪਬਲਿਕ ਦੇ ਵਿੱਚ ਸਾਰੇ ਬੰਦੇ ਕਿੱਦਾਂ ਆ ਕੇ ਵਿੱਚ ਜੈਸੇ ਹੁੰਦੇ ਆ, ਤਾਂ ਸਾਨੂੰ ਇਹਦੇ ਕੋਈ ਉਹ ਨਹੀਂ ਸੀਗਾ। ਅਸੀਂ ਆਪਣੇ ਗਿਣ ਤੋਂ ਕੋਈ ਕਸਰ ਨਹੀਂ ਨਾ, ਪ੍ਰਸ਼ਾਸਨ ਗਿਣੋ ਪੂਰੀ ਸਾਡੀ ਪੂਰੀ ਤਿਆਰੀ ਸੀਗੀ, ਜਿੱਦਾਂ ਦੇ ਸਾਡੇ ਹੁੰਦੇ ਆ ਪ੍ਰਬੰਧ ਅੰਦਰ ਸਾਰੇ ਸੀਗੇ। ਤੁਸੀਂ ਆਪ ਦੇਖਿਆ ਪ੍ਰਸ਼ਾਸਨ ਦਾ ਪ੍ਰਸ਼ਾਸਨ, ਅਸੀਂ 45 ਬਾਊਂਸਰ ਬਿਨਾਂ ਉਹ ਤੋਂ ਲਾਏ ਹੋਏ ਸੀ। ਸਾਡੇ 20 ਜਣੇ, 20 ਬੰਦੇ ਸਾਡੇ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਕਾਰਾਂ ਨੂੰ ਲਵਾਉਂਦੀ ਹੈ ਪਾਰਕਿੰਗ ਕਰਨ ਦੀ, ਉਹ ਸੀਗੇ ਸਾਡੇ ਬਕਾਇਦਾ ਵਰਦੀਆਂ ਨਾਲ।
ਸਰ, ਇਸ ਘਟਨਾ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਵਿੱਚ ਇੱਕ ਜਵਾਨ ਪੁੱਤ ਦੀ ਜਿਹੜਾ ਕਿ ਮੌਤ ਹੋ ਗਈ ਹੈ ਤੇ ਲੇਕਿਨ ਕੁਝ ਸ਼ਰਾਰਤੀ ਅਨਸਰ ਕਹਿ ਲਈਏ ਬਦਨਾਮ ਲੋਕ, ਉਹਨਾਂ ਵੱਲੋਂ ਜਿਹੜਾ ਕਿ ਰਾਣਾ ਬਲਾਚੌਰੀਆ ਦੀ ਚੇਨ, ਪਿਸਤੌਲ ਤੇ ਕੜੇ ਵਗੈਰਾ ਚੋਰੀ ਕਰ ਲਏ ਗਏ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਜਿਹੜਾ ਇੱਕ ਪਿਸਤੌਲ ਹੈ ਉਹ ਤਾਂ ਬੰਦਾ ਜਸਟੀਫਾਈ ਹੋ ਗਿਆ, ਉਹਦਾ ਸਾਡੇ ਕੋਲ ਵੀਡੀਓ ਫੋਟੋ ਹੈਗੀ ਹੈ ਅਤੇ ਉਹ ਦੂਜੀਆਂ ਅਸੀਂ ਵੀਡੀਓ ਉਹ ਵੀ ਕੱਢ ਰਹੇ ਹਾਂ। ਜਿਹੜੇ ਕੜੇ ਹਰ ਚੇਨੀ ਵਾਲੇ ਬੰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਾਂ ਤਾਂ ਆਪਣੇ ਆਪ ਆ ਜਾਓ, ਫਿਰ ਜੋ ਪ੍ਰਸ਼ਾਸਨ ਨੇ ਖਿੱਚੇ ਫਿਰ ਆਪਣੇ ਆਪ, ਫਿਰ ਸਾਡੇ ਕੋਲ ਕੋਈ ਉਹ ਨਹੀਂ ਹੋਣਾ ਕਿ ਅਸੀਂ ਉਹਨਾਂ ਦੀ ਸੁਣਵਾਈ ਕਰਾ ਸਕੀਏ। ਅਸੀਂ ਤਾਂ ਪ੍ਰਸ਼ਾਸਨ ਨੂੰ ਦੇ ਦੇਣੀ ਵੀਡੀਓ ਤਾਂ ਸਾਰਾ ਕੁਝ। ਜਿਹੜੇ ਨਿਹੰਗ ਸਿੰਘ ਹੈ ਜਿਹੜੇ ਕਹਿ ਰਹੇ ਸੀਗੇ ਦਮਾਲਾ ਬੰਨ੍ਹਿਆ, ਉਹ ਜਸਟੀਫਾਈ ਹੋ ਗਿਆ, ਫੋਟੋਆਂ ਸਾਡੇ ਕੋਲ ਆ ਗਈਆਂ। ਅਸੀਂ ਹੁਣ ਬਲ ਸਾਹਿਬ ਕੋਲ ਚੱਲੇ ਹਾਂ, ਉਹਨਾਂ ਦਾ ਜਿਹੜਾ ਪਿਸਤੌਲ ਵਾਲਾ ਬੰਦਾ ਅਤੇ ਦੂਜੇ ਵੀ ਥੋੜ੍ਹੀ ਦੇਰ 'ਚ ਹੋ ਜਾਣਗੇ, ਉਹਨਾਂ ਦੇ ਵੀ ਅਸੀਂ ਕਰ ਰਹੇ ਹਾਂ।
ਸਰ, ਕਿ ਐਡੇ ਵੱਡੇ ਮਤਲਬ ਘਟਨਾ ਵਾਪਰ ਗਈ ਹੈ, ਹੁਣ ਆਪਣਾ ਕਿਸ ਤਰੀਕੇ ਦਾ ਰੁਝਾਨ ਹੈ ਕਬੱਡੀ ਟੂਰਨਾਮੈਂਟ, ਕਿਉਂਕਿ ਤੁਸੀਂ ਆਰਗੇਨਾਈਜ਼ ਕੀਤਾ ਸੀ, ਨੌਜਵਾਨ ਦੀ ਮੌਤ ਹੋ ਗਈ ਇਹਦੇ ਵਿੱਚ?
ਬ੍ਰਦਰ ਹੁਣ ਰੁਝਾਨ ਤਾਂ ਸਾਡਾ ਹੁਣ ਪਹਿਲਾਂ ਤਾਂ ਸਾਡਾ ਮਨ ਹੀ ਨਹੀਂ ਇਹੋ ਜਿਹਾ ਕਰਦਾ ਹੈ ਨਾ ਵੀ ਹੁਣ ਅਸੀਂ ਕਿੱਦਾਂ ਕਰੀਏ, ਕਿਉਂ ਹੁਣ ਇੱਕ ਪਾਸੇ ਅਸੀਂ ਆਪਣੇ ਯੂਥ ਕੀ ਨਹੀਂ ਦੇਖਦੇ ਹਾਂ, ਬੱਚੇ ਕੀ ਨਹੀਂ ਦੇਖਦੇ ਹਾਂ, ਤਾਂ ਅਸੀਂ ਪੰਜਾਬ ਹਰ ਆਪਣੇ ਦੇਸ਼ ਕੀ ਨਹੀਂ ਵੀ ਦੇਖਣਾ ਕਿ ਬੱਚੇ ਗਲਤ ਯੂਜ਼ ਨਾ ਹੋਣ। ਕੱਲ੍ਹ ਨੂੰ ਉੱਠ ਕੇ ਅਸੀਂ ਹੁਣ ਇਹ ਚੀਜ਼ਾਂ ਬੰਦ ਕਰਦੇ ਹਾਂ ਤਾਂ ਬੱਚੇ ਕਿੱਧਰ ਜਾਣਗੇ, ਉਹਨਾਂ ਦਾ ਗਲਤ ਪਾਸੇ ਐਨਰਜੀ ਲੱਗੂਗੀ। ਅਤੇ ਹੁਣ ਅਸੀਂ ਕਰਾਉਂਦੇ ਹਾਂ ਤਾਂ ਉਹਨਾਂ ਦੀ ਸਹੀ ਗਰਾਊਂਡ ਦੇ ਵਿੱਚ ਐਨਰਜੀ ਲੱਗਦੀ ਹੈ, ਉਹ ਦਿਨ ਰਾਤ ਮਿਹਨਤ ਕਰਦੇ ਆ, ਘਰੇ ਸਵੇਰੇ ਸ਼ਾਮ ਮਿਹਨਤ ਕਰਦੇ ਐਨਰਜੀ ਲਾਉਂਦੇ ਆ, ਤਾਂ ਫਿਰ ਜਦੋਂ ਉਹ ਚੀਜ਼ਾਂ ਰਹਿਣਗੀਆਂ ਨਹੀਂ ਫਿਰ ਉਹ ਕਿੱਥੇ ਜਾਣਗੇ? ਤੁਹਾਨੂੰ ਪਤਾ ਹੀ ਹੈ ਕਿਹੜਾ ਚੀਜ਼ ਕਿੱਧਰ ਨੂੰ ਜਾਊਗੀ, ਉਹਦਾ ਕੋਈ ਜਸਟੀਫਾਈ ਨਹੀਂ ਹੋਊਗਾ।
ਸਰ, ਲੋਕਾਂ ਨੂੰ ਆਪਾਂ ਕਿਸ ਤਰੀਕੇ ਦੀ ਅਪੀਲ ਕਰਨੀ ਚਾਹਾਂਗੇ, ਜਿਵੇਂ ਕਿ ਉਹਦਾ ਕੜਾ ਤੇ ਨੂੰ ਲੈ ਕੇ?
ਅਸੀਂ ਕੜੇ ਹਰ ਚੇਨ ਵਾਲਿਆਂ ਦਾ ਅਪੀਲ ਇਹੀ ਕਰ ਸਕਦੇ ਹਾਂ, ਭਰਾਵੋ ਜੇ ਤੁਹਾਨੂੰ ਪੈਸੇ ਦੀ ਜ਼ਰੂਰਤ ਹੈ ਅਸੀਂ ਪੈਸਾ ਦੇ ਦਿੰਦੇ ਹਾਂ। ਅਸੀਂ ਆਪਣਾ ਜਿਹੜੇ ਕਲੱਬ ਮੈਂਬਰ ਇਕੱਠੇ ਹੋ ਕੇ ਅਸੀਂ ਤੁਹਾਡੀ ਮਾਲੀ ਸਹਾਇਤਾ ਕਰ ਦਿੰਦੇ ਹਾਂ, ਸਾਨੂੰ ਗੁਪਤ ਤੌਰ 'ਤੇ ਸਾਨੂੰ ਦੇ ਜਾਓ, ਅਸੀਂ ਉਹਨਾਂ ਦੇ ਪੁੱਤ ਦੀ ਨਿਸ਼ਾਨੀ ਹੈ ਨਾ ਜੀ, ਇੱਥੇ ਜਿਹੜੀ ਚੇਨ ਹਰ ਕੜਾ ਅਸੀਂ ਉਹਨਾਂ ਦੇ ਘਰੇ ਪਹੁੰਚਾ ਸਕੀਏ, ਉਹ ਮਾਂ ਬਾਪ ਦੇ ਹਵਾਲੇ ਕਰ ਸਕੀਏ ਅਸੀਂ। ਪਰ ਜੇ ਕਿਸੇ ਨੂੰ ਪੈਸੇ ਦੇ ਉਹਨਾਂ ਨੇ ਪੈਸੇ ਮਹੱਤਵ ਨਾਲ ਕਿਸੇ ਕੱਢ ਕੇ ਇੱਦਾਂ ਦੇ ਇਰਾਦੇ ਨਾਲ ਲੈ ਗਿਆ ਤਾਂ ਸਾਨੂੰ ਪਹੁੰਚਾ ਦਿਓ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ।
ਉਹਨੂੰ ਜੀ ਲਗਾਤਾਰ ਤੁਸੀਂ ਵੀ ਕਬੱਡੀ ਖੇਡਦੇ ਰਹੇ ਹੋ ਤੇ ਪਹਿਲਾਂ ਕਾਫੀ ਸਮੇਂ ਤੋਂ, ਤੇ ਹੁਣ ਜਿਹੜੀ ਐਡੀ ਵੱਡੀ ਘਟਨਾ ਜਿਹੜੀ ਵਾਪਰੀ ਹੈ ਤੇ ਤੁਸੀਂ ਵੀ ਉਸ ਟੀਮ ਦੇ ਮੈਂਬਰ ਸੀਗੇ, ਤੇ ਕਿਵੇਂ ਦੇਖ ਰਹੇ ਹੋ ਪੂਰੀ ਘਟਨਾ ਨੂੰ?
ਦੇਖਦੇ ਹਾਂ ਜੀ, ਬਹੁਤ ਸਹਿਮ ਵਾਲਾ ਮਾਹੌਲ ਹੈ। ਕਦੇ ਅਸੀਂ ਵੀ ਕਬੱਡੀ ਖੇਲੀ ਆ, ਉਦੋਂ ਕੀ ਹੁੰਦਾ ਜੇ ਕਿਸੇ ਨਾਲ ਕੋਈ ਮਾੜਾ ਮੋਟਾ ਹੱਥੋਂ ਪਾਈ ਹੋ ਵੀ ਗਏ, ਉਹ ਤੋਂ ਬਾਅਦ ਸਭ ਇਕੱਠੇ ਹੋ ਜਾਂਦੇ ਸੀਗੇ, ਮਨ 'ਚ ਕੁਛ ਨਹੀਂ ਹੁੰਦਾ ਸੀਗਾ। ਪਰ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ, ਲੋਕਾਂ ਦੇ ਦਿਲਾਂ 'ਚ ਦਿਮਾਗਾਂ 'ਚ ਕੀ ਚੱਲ ਰਿਹਾ ਇਹ ਪਤਾ ਨਹੀਂ ਹੈ। ਇਹ ਚੀਜ਼ਾਂ ਚਾਹੀਦੀਆਂ ਨਹੀਂ ਹੈ। ਆਪਾਂ ਦਿਲੋਂ ਦਿਮਾਗ ਤੋਂ ਸਾਫ਼ ਚਾਹੀਦੀਆਂ, ਆਪਾਂ ਦਿਲ 'ਚ ਕਿਸੇ ਪ੍ਰਤੀ ਕੋਈ ਨਫ਼ਰਤ ਨਾ ਰੱਖੀਏ। ਜੇ ਹੈ ਵੀ ਹੈ ਨਫ਼ਰਤ ਤਾਂ ਹੁਣ ਬੈਠ ਕੇ ਕੱਢ ਲਈਏ, ਜੇ ਗੁੱਸਾ ਗਿੱਲਾ ਹੈ ਵੀ ਹੈ, ਇੱਕ ਦੋ ਦਿਨ ਆਪਾਂ ਸੈੱਟ ਹੋ ਜਾਣਾ ਚਾਹੀਦਾ। ਆਪਣਾ ਜਿਹੜਾ ਆਪਣਾ ਇੱਕ ਨਾ ਗੁੱਸਾ ਵੱਧ ਰਿਹਾ, ਇਹ ਬਹੁਤ ਮਾੜਾ ਆਉਣ ਵਾਲੇ ਸਮੇਂ 'ਚ ਵਾਸਤੇ।
ਸਰ, ਗੈਂਗਸਟਰਸ ਵੱਲੋਂ ਫੇਮ ਲੈਣ ਲਈ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ?
ਬਾਈ ਹੁਣ ਗੈਂਗਸਟਰਾਂ ਹੁਣ ਕੀ ਉਹਦਾ ਕੀ ਸੋਚ ਹੈ ਉਹਨਾਂ ਦੀ, ਕਿਉਂਕਿ ਅਸੀਂ ਜਿਹੜਾ ਸਾਡੇ ਉਹ ਲੈਵਲ ਸਾਡਾ ਹੋ ਸਕਦਾ ਸੋਚੀਏ, ਹੁਣ ਪਤਾ ਨਹੀਂ ਕੋਈ ਕਈ ਬੰਦੇ ਕਰਦੇ ਨੇ ਪੁੱਠੇ ਸਿੱਧੀਆਂ ਹਰਕਤਾਂ ਛੋਟੇ ਮੋਟੇ ਗੱਲਾਂ ਪਿੱਛੇ। ਇਹ ਗੱਲਾਂ ਮੇਰੇ ਹਿਸਾਬ ਨਾਲ ਮੈਂ ਤਾਂ ਇਹ ਗੱਲਾਂ ਨੂੰ ਲਾਈਕ ਨਹੀਂ ਕਰਦਾ। ਇਹ ਆਪਾਂ ਨਾਮ ਬਣਾਉਣਾ ਕੋਈ ਚੰਗੇ ਕੰਮ ਵਾਸਤੇ ਬਣਾਓ, ਵੀ ਆਪਾਂ ਕਿਸੇ ਨੂੰ ਮਾਰ ਕੇ ਨਾਮ ਬਣਾਈਏ, ਮੈਨੂੰ ਨਹੀਂ ਲੱਗਦਾ ਵੀ ਕੋਈ ਚੰਗੀ ਗੱਲ ਹੈ ਕਿਸੇ ਦਾ ਨਾਮ ਬਣੇ। ਇਹਦਾ ਸਗੋਂ ਲੋਕਾਂ ਨੂੰ ਜ਼ਿੰਦਗੀ ਦੇ ਕੇ ਨਾਮ ਬਣਾਓ। ਉਹ ਲੋਕ ਵੀ ਜਿਹੜੇ ਤੁਸੀਂ ਹੁਣ ਦੇਖਿਆ ਹੀ ਆਸਟ੍ਰੇਲੀਆ 'ਚ ਗੋਲੀਬਾਰੀ ਹੋਈ ਹੈ, ਬੰਦੇ ਨੇ ਕਿੱਡਾ ਉਹ ਕੋਈ ਚੰਗਾ ਕੰਮ ਕਰੋ ਵੀ ਆਪਾਂ ਆਪਣੇ ਲੋਕਾਂ ਨੂੰ ਬਚਾਈਏ, ਲੋਕਾਂ ਨੂੰ ਚੰਗੇ ਕੰਮ 'ਤੇ ਲਾਈਏ। ਪਰ ਆਹ ਸੋਚ ਛੱਡਣੀ ਚਾਹੀਦੀ ਜਿਹੜਾ ਇੱਕ ਦੂਜੇ ਨੂੰ ਮਾਰਨ ਵਾਲਾ ਜੀ।
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।